ਸਾਜਰੇ ਸਾਜਰੇ ਪਹੁੰਚ ਗਏ ਬਈ ਕੋਠੇ ਤੇ। ਮੀਂਹ ਨੇਰੀ ਨੇ ਦੇਖੋ ਗੰਦ ਮਚਾਇਆ ਪਿਆ। ਮੌਸਮ ਹੋਇਆ ਆ ਬਹੁਤ ਠੰਡਾ। ਕਬੂਤਰ ਕੱਢਾਂਗੇ ਅੱਜ, ਦਸ ਬਾਰਾਂ ਕੱਢਣੇ ਆ ਵੀਰੇ।
ਹਾਂ ਜੀ, ਦਸ ਬਾਰਾਂ।
ਤੇਰੇ ਸਾਰੇ ਹੀ ਨਾ ਭਜਾ ਦੀ।
ਨਾ ਨਾ, ਕੋਈ ਨਹੀਂ ਭੱਜਦਾ।
ਚਲੋ ਦੇਖਦੇ ਆਂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਤੇ ਆਪਣੀ ਰੰਗੀਲੀ ਦਾ ਵੀ ਬਾਈ ਪਤਾ ਲੱਗਿਆ, ਕੱਲ ਵੀਰਾ ਸਾਰਾ ਦਿਨ ਉੱਥੇ ਰਿਹਾ, ਇੱਕ ਦਾ ਫੜ ਲਿਆ ਆ। ਤੇ ਰੰਗੀਲੀ ਆਪਣੀ ਉੱਥੋਂ ਤੀਏ ਚੌਥੇ ਪਿੰਡ ਹੈਗਾ ਵੀਰੇ, ਕਿੰਨੇ ਪਿੰਡ ਪੈਂਦੇ ਆ?
ਬੜਲਾ ਜੀ, ਬੜਲਾ।
ਬਡਲਾ, ਹਾਂ, ਭਾਂਬਰੀ ਤੋਂ ਬਡਲਾ ਤੀਆ ਚੌਥਾ ਪਿੰਡ ਹੈ। ਉੱਥੇ ਫਿਰਦੀ ਆ ਤੇ ਉਹਦੀ ਪੂੰਛ ਕੱਢਤੀ ਕਿਸੇ ਨੇ, ਜਿਆਦਾ ਫੜਨ ਲੱਗਿਆ ਹੋਣਾ, ਪੂੰਛ ਨਿਕਲ ਗਈ ਤੇ ਗਈ ਨਹੀਂ ਕਿਸੇ ਦੇ ਵੀ। ਉਹ ਕਣੇ ਫਿਰਦੀ ਆ ਵਿਚਾਰੀ, ਕਦੇ ਖੇਤਾਂ ਵੱਲ ਕਦੇ ਕਿਤੇ। ਹੁਣ ਜਾਣੀ ਕਿ ਫੜਨੀ ਹੋਈ, ਦੂਜੀ ਫੜ ਲਿਆਂਦੀ। ਚਲੋ ਕੋਈ ਚੱਕਰ ਨਹੀਂ, ਹੁਣ ਕੱਢਦੇ ਆ ਕਬੂਤਰ ਨਵੇਂ ਨਵੇਂ। ਉਹ ਬਾਈ ਦੋਨਾਂ ਨੂੰ ਲੱਗਿਆ ਪਾਣੀ ਲਾਉਣ। ਦਸ ਦਸ ਐਮ ਐਲ ਲਾ ਦਿੰਨੇ ਅੱਜ, ਬਾਹਲਾ ਨਹੀਂ ਲਾਉਂਦੇ, ਖਾਲੀ ਨੇ ਜਮਾਂ ਹੀ। ਲੈ ਬਾਈ ਓਕੇ ਰਿਪੋਰਟਾਂ, ਦੂਜੇ ਨੂੰ ਵੀ ਲਾ ਦਈਏ। ਲਓ ਵੀ ਇਹਨੂੰ ਵੀ ਦਿੱਤਾ ਹੋਇਆ ਪਾਣੀ। ਬੱਚਾ ਇੱਕ ਉਹ ਬੈਠ ਗਿਆ, ਇੱਕ ਉਹ ਬੈਠਾ, ਪੋਟੇ ਟੂਸੇ ਵਾਲਾ ਉੜ ਗਿਆ, ਇਹਨੂੰ ਵੀ ਛੱਡ ਦਿੰਨੇ ਆ। ਓਕੇ ਰਿਪੋਰਟਾਂ, ਚਾਰ ਕੱਢਤੇ ਬਾਹਰ ਤੇ ਬਾਕੀ ਨਵੇਂ ਬੱਚੇ ਹਨਾ ਵੀਰੇ।
ਹਾਂ ਜੀ।
ਨੀਲਾ ਤਾਂ ਨਹੀਂ ਛੱਡਣਾ ਹਲੇ?
ਨਹੀਂ ਨਹੀਂ ਬਾਈ, ਉਹਨੇ ਉੜਨਾ ਨਹੀਂ ਇੰਨਾ।
ਹਾਂ, ਪੱਕੇ ਬੱਚੇ ਛੱਡ ਲਾ, ਜਿਵੇਂ ਕਾਲੀ ਕੱਛ ਹਰੀ ਟੌਰੀ ਵਾਲਾ ਉਹ ਛੱਡ ਲਾ।
ਹਾਂ ਜੀ ਹਾਂ।
ਲਓ ਵੀ ਤੁਹਾਨੂੰ ਕਬੂਤਰ ਦਿਖਾ ਦਵਾਂ ਪਹਿਲਾਂ। ਆਹ ਫਿਰਦਾ ਹਰੇ ਸਾਹ ਤੇ, ਹਰੇ ਲਾਲ ਸਾਤੇ ਦਾ। ਦੂਜੇ ਫਿਰਦੇ ਨੇ ਉਹ ਉੱਚੇ ਬੱਦਲਾਂ 'ਚ ਦਿਖਦੇ ਵੀ ਨਹੀਂ ਸਾਲੇ। ਦੋ ਤਿੰਨ ਆਹ ਫਿਰਦੇ ਨੇ। ਚਲੋ ਓਕੇ ਰਿਪੋਰਟ, ਫਿਰਨ ਦੋ ਐਨੇ। ਵੀਰੇ ਉਹਨੀ ਚੱਕ ਗਾਈਆਂ ਟੀਨਾ ਚੱਕਣ, ਆਪਾਂ ਜਾਲ ਦੇ ਉੱਪਰ ਟੀਨਾ ਪਾ ਦੇਣੀ, ਕਾਗਜ਼ ਉੱਡ ਜਾਂਦਾ। ਆ ਜਾਣ ਤੋਂ ਚੱਕ ਕੇ ਫਿਰ ਪਾਉਣੇ ਆ ਇਹਦੇ ਉੱਪਰ। ਲਓ ਮਿੱਤਰੋ ਕਬੂਤਰ ਸਾਰੇ ਹੀ ਉੱਡਦੇ ਆ, ਇੱਕ ਆਹ ਫਿਰਦਾ, ਬਾਕੀ ਸਾਰੇ ਹੀ ਆਹ ਫਿਰਦੇ ਨੇ, ਆਹ ਫਿਰਦੇ ਨੇ। ਤੇ ਆਪਾਂ ਚੱਲੀਏ ਹੁਣ ਮੋਟਰ ਤੇ ਨੂੰ। ਚਾਦਰਾਂ ਵੀ ਲੈ ਆਏ, ਆਹ ਦੇਖੋ ਆਹ ਪਈ ਆ, ਚਾਦਰਾਂ ਲੈ ਆਏ। ਚੱਲਦੇ ਆ ਹੁਣ ਆਪਾਂ ਥੱਲੇ ਨੂੰ, ਉਹਦੇ ਬਾਅਦ ਮਿਲਦੇ ਆ। ਆਪਾਂ ਆ ਗਏ ਬਾਈ ਪਿੰਡ ਵਾਲੀ ਮੋਟਰ ਤੇ। ਹੁਣ ਕਬੂਤਰ ਸਾਰੇ ਹੀ ਉੱਡ ਰਹੇ ਨੇ ਹਲੇ, ਦੋ ਉੱਚੇ ਖੜੇ ਨੇ, ਬਾਕੀ ਚਾਰ ਆਹ ਥੱਲੇ ਫਿਰਦੇ ਨੇ ਬੱਚੇ। ਹੁਣ ਆਪਾਂ ਚੱਲੀਏ ਘਰ ਨੂੰ, ਨਿਬੜ ਗਿਆ ਇੱਥੇ ਕੰਮਕਾਰ, ਫੇਰ ਜਾਣਾ ਦੂਜੀ ਮੋਟਰ ਤੇ ਨੂੰ। ਬਾਈ ਮੌਸਮ ਠੰਡਾ ਹੈ, ਦੇਖੋ ਦੋ ਤਿੰਨ ਚਾਰ ਪੰਜ ਛੇ ਸੱਤ ਦੋ ਨੌ ਚਾਰ ਤੇਰਾਂ, ਉੜਦੇ ਆ ਘੱਟੋ ਘੱਟ ਤੀਹ ਪੈਂਤੀ ਕਬੂਤਰ। ਆ ਲਿਆਂਦੇ ਆ ਬਾਈ ਚਾਦਰਾਂ ਚੱਕ ਕੇ, ਹੁਣ ਪੱਕਾ ਹੀ ਕੰਮ ਕਰ ਦੇਣਾ, ਜਾਲ ਦੇ ਉੱਪਰ ਲਾਵਾਂਗੇ ਆ ਚਾਦਰਾਂ। ਤੇ ਇੱਧਰਲੇ ਕਬੂਤਰਾਂ ਨੂੰ ਦਈਏ ਖੋਲ, ਨਵੀਂ ਢਾਂਗੀ ਇੱਧਰ ਰੱਖਤੀ ਘਰਦਿਆਂ ਨੇ, ਦੱਸ ਕਹਿੰਦੇ ਸਾਫ਼ ਸਫਾਈ ਕਰਨੀ ਆ, ਇਹ ਨਵੀਂ ਢਾਂਗੀ ਹੈ। ਕਰਦੇ ਵੀ ਸਾਲੇ ਹੱਦ ਕਰਦੇ ਨੇ। ਚਲੋ ਕੋਨੋਂ ਬਾਤ ਨਹੀਂ ਹੈ।
ਹੁਣ ਆਪਾਂ ਪਾਣੀ ਫੁੱਲ ਹੈ, ਆ ਜਾਓ ਵੀ ਪੁੱਤਰੋ। ਕਿਸੇ ਨੇ ਕੱਢੇ ਬੱਚੇ ਬੁਚੇ? ਉਹ ਇੱਕ ਆਂਡਾ ਕਿਹਨੇ ਰੱਖ ਲਿਆ ਹੋਣਾ? ਜਿਨ੍ਹਾਂ ਦਾ ਆਂਡੇ ਰਖਾਉਣੇ ਆ ਉਹ ਰੱਖਦੇ ਨਹੀਂ ਸਾਲੇ। ਚਲੋ ਕੋਈ ਚੱਕਰ ਨਹੀਂ। ਚਲੋ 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 ਚਲੋ, ਵੈਰੀ ਗੁੱਡ। ਚਲੋ ਬਈ, ਨਿਕਲ ਕੇ ਸਾਰੇ ਬਾਹਰ ਕਬੂਤਰ, ਦਾਣੇ ਦੂਣੇ ਛੱਡ ਦਿੰਨੇ ਆ ਇਹਨਾਂ ਨੂੰ। ਲਓ ਬਈ, ਇੱਧਰ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਪਾਣੀ ਫਿਰ। ਓਕੇ ਰਿਪੋਰਟ ਆ, ਦਾਣੇ ਪਏ ਆ ਇਹਨਾਂ ਨੂੰ, ਪਾਣੀ ਪੂਣੀ ਪੀ ਲੈਣਗੇ। ਚੱਲ ਬਈ, ਲਗਾ ਦੇ ਜ਼ੋਰ ਤਾਂ ਲਗਾ।
ਹੱਥ ਪਾ ਲਾ, ਹੱਥ ਪਾ। ਇੱਥੇ ਟੁੱਟੀ ਹੋਈ ਅਗਲੀ ਖੂੰਜੇ ਦੇ ਲਾਉਣੀ ਪੈਣੀ ਆ।
ਚਕਾਵਾਂ। ਲਓ ਇਹ ਮਿੱਤਰੋ, ਤੇ ਇੱਧਰ ਇੱਕ ਜਾਲ ਤੇ ਆ ਕੇ ਨਾ ਕਬੂਤਰ ਬੈਠ ਗਿਆ ਕਿਸੇ ਦਾ, ਉਹ ਬੈਠਾ। ਜੈਸੇ ਫੜ ਕਿਵੇਂ ਹੋਊ ਹੁਣ ਇਹ?
ਐ ਤਾਂ ਫੜਨੀ ਹੋਣੀ, ਇਹ ਥੱਲੇ ਬੜਾਂਗੇ, ਉੱਡ ਜਾਣਾ ਇਹਨੇ।
ਹਾਂ, ਹੁਣ ਫਿਰ ਚਲੋ ਬਈ ਕਰਦੇ ਆ ਕੋਈ ਹੀਲਾ। ਕਬੂਤਰ ਦਾ ਹਲੇ ਬਈ ਤਕਰੀਬਨ ਉੱਡਦੇ ਹੀ ਆ ਸਾਰੇ, ਕਸਾ ਫਿਰਦੇ ਨੇ। ਟਾਈਮ ਹੋ ਗਿਆ ਗਿਆਰਾਂ ਨੌ ਤੇ ਉਹ ਕਬੂਤਰ ਆ ਉੱਥੇ ਹੀ ਬੈਠਾ। ਦੇਖਦੇ ਆ, ਕਰਾਂਗੇ ਕੋਈ ਹੱਲ ਉਹਨੂੰ ਆ ਕੇ ਫੜਨੇ ਦਾ। ਲਓ ਵੀ ਮਿੱਤਰੋ, ਆਪਾਂ ਜਾ ਰਹੇ ਆ ਹੁਣ ਮੋਟਰ ਤੇ ਤੇਲ ਦੀ ਕੇਨ ਲੈ ਕੇ, ਨਾਲ ਲੈ ਕੇ ਚੱਲੇ ਆਪਾਂ ਰੋਟੀ। ਕੰਮ ਕਾਰ ਨਿਬੇੜੀਏ, ਮਿਲਦੇ ਆ ਫਿਰ ਕੰਮ ਕਾਰ ਨਿਬੇੜਨ ਤੋਂ ਬਾਅਦ। ਚੱਲ ਦੇਖੀਏ, ਉੜ ਗਿਆ, ਉੜ ਗਿਆ। ਪਹਿਲਾਂ ਅੰਦਰ ਵੜ ਜਾ ਖੁੱਡੇ ਦੇ ਅੰਦਰ। ਬਾਈ ਟਰਾਈ ਕਰਨ ਲੱਗਿਆ, ਆ ਗਏ ਘਰ ਅਸੀਂ। ਉਹ ਬੈਠਾ ਕਬੂਤਰ, ਪੰਜਾ ਫੜ ਕੇ ਦੇਖ ਲੈ ਜੇ ਫੜ ਹੁੰਦਾ। ਫੜੋ ਜੂ। ਉੜ ਗਿਆ ਹਾਲਾ, ਉਹ ਉੜ ਗਿਆ। ਚੱਲ ਕੋਈ ਨਹੀਂ, ਕੋਈ ਚੱਕਰ ਨਹੀਂ। ਪਰ ਤਾਂ ਸਾਰੇ ਉੜਦੇ ਤੇ ਬਈ ਹੁਣ ਆਪਾਂ ਚੱਲੇ ਆ ਖਮਾਣੋ ਨੂੰ। ਬਾਬੇ ਸਾਈਕਲ ਪਰੇ ਕਰ ਲਓ, ਫੇਰ ਕਹੇਗਾ ਮਾਰੀ ਵਿੱਚ। ਤੇ ਹੁਣ ਚੱਲੇ ਆ ਬਾਈ ਆਪਾਂ ਖਮਾਣੋ ਨੂੰ, ਸਪਰੇਅ ਸਪਰੂ ਜੀ ਲੈ ਕੇ ਆਉਣੀ ਹੈ ਤੇ ਥੋੜਾ ਬਹੁਤਾ ਜਿਹਾ ਹੋਰ ਸਮਾਨ ਲੈ ਕੇ ਆਉਣਾ। ਚੱਲਦੇ ਆ ਖਮਾਣੋ ਨੂੰ, ਆ ਕੇ ਦੇਖਾਂਗੇ ਹੁਣ ਕਬੂਤਰ, ਆ ਕੇ ਦੇਖਾਂਗੇ ਮੋਟਰ। ਪਹੁੰਚ ਗਏ ਵੀ ਕੋਠੇ ਤੇ, ਬੱਚੇ ਪਾਏ ਨੇ ਜਾਲ 'ਚ। ਆਹ ਦੇਖੋ ਟੀਨਾਂ ਪਾਤੀਆਂ ਉੱਪਰ। ਓਕੇ ਰਿਪੋਰਟ ਲੈ ਕਬੂਤਰ ਹਲੇ ਉੜਦੇ ਨੇ। ਜਾਲ ਜੂਲ ਵੀ ਕਰਤਾ ਬਾਈ ਸਾਫ਼, ਡੋਲੀ ਵੀ ਕਰਤੀ ਸਾਫ਼, ਪਾਣੀ ਪੂਣੀ ਵੀ ਪਾਇਆ ਪਿਆ ਤੇ ਕਬੂਤਰ ਉੜਦੇ ਨੇ ਹਲੇ। ਦਿਖਾਵਾਂ ਤੁਹਾਨੂੰ, ਮਾਰ ਨਿਗਾਹ ਇਸੇ।
ਉਹ ਜਾਂਦੀ ਆ ਢਿੱਡ ਟੂਸੇ ਡੰਡੇ ਵਾਲੀ।
ਇੱਕ ਆ ਜਾਂਦਾ ਸੁਰਖਾ ਢਿੱਡ ਟੂਸੇ ਵਾਲੀ ਆ ਆਉਂਦੀ ਹੈ, ਢਿੱਡ ਟੂਸਾ ਡੰਡਾ ਖੜ ਜਾ, ਆਹ ਦੇਖੋ। ਤੇ ਹਰੇ ਲਾਲ ਸਾਤੇ ਦਾ ਦੇਖ ਕਿੱਥੇ ਆ। ਹਰੇ ਲਾਲ ਸਾਤੇ ਦਾ ਵੀ ਬਈ ਤੈਨੂੰ ਦਿਖਾਉਣਾ। ਤੇ ਕਿੱਥੇ ਗਿਆ?
ਸਮਝ ਕੱਢ ਕੇ ਦੇ।
ਆਹ ਫਿਰਦੇ ਨੇ ਦੋ ਤਾਂ, ਕਾਫੀ ਉੱਚੇ ਨੇ, ਪਤਾ ਨਹੀਂ ਹੁਣ ਦੇਖਣਗੇ ਪਤਾ ਨਹੀਂ। ਹਰੇ ਲਾਲ ਸਾਤੇ ਵਾਲੇ ਪੋਟੇ ਪੂੰਛ ਵਾਲੇ ਦੀ ਨਿਗਾਹ ਮਾਰ, ਉੱਚੇ ਨੇ ਉਹ।
ਪੋਟੇ ਪੂਛ ਵਾਲਾ ਤਾਂ ਡੱਬੇ ਜਿਹੇ ਕਬੂਤਰ ਆ ਆਉਂਦਾ ਪੋਟੇ ਪੂਛ ਵਾਲਾ।
ਕਿੱਥੇ? ਹਾਂ, ਆਹ ਫਿਰਦਾ ਪੋਟੇ ਪੂੰਛ ਵਾਲਾ, ਆਹ ਦੇਖੋ। ਤੇ ਆਹ ਫਿਰਦਾ ਹਰੀਆਂ ਕੱਛਾਂ ਗੁਲਾਬੀ ਪੂੰਛ ਵਾਲਾ। ਹਰੇ ਲਾਲ ਸਾਦੇ ਵਾਲੇ ਦੀ ਨਿਗਾਹ ਮਾਰਨੇ ਵਾਲੀ ਹੈ, ਉਹ ਦੇਖਣ ਦੋ ਬਈ ਇੱਕ ਵਾਰੀ। ਆ ਗਿਆ ਪੋਟੇ ਪੂੰਛ ਵਾਲਾ ਤਾਂ, ਆਹ ਦੇਖੋ ਪੋਟਾ ਪੂੰਛ ਡੰਡਾ। ਤੇ ਆ ਆ ਗਿਆ ਲੈ ਸੰਤਰੀ ਪੋਟੇ ਦਾ, ਸੰਤਰੀ ਪੋਟਾ ਕਾਲੀ ਪੂੰਛ। ਗੱਗੀ ਨੇ ਵੀ ਉਡਾਇਆ ਹੋਇਆ ਸੇਮ ਹੀ। ਆਹ ਦੇਖ।
ਉਹ ਵੀ ਨਾ
ਹਾਂ, ਹਰੇ ਲਾਲ ਸਾਤੇ ਦਾ ਵੀ ਬਾਈ ਦੇਖ ਗਿਆ, ਬਹੁਤ ਉੱਚਾ। ਆਹ ਦੇਖੋ, ਖੜ ਜਾ, ਬਲਰ ਹੋ ਗਿਆ, ਕਿੱਥੇ ਗਿਆ?
ਉਹਦੇ ਕੋਲ
ਆਹ ਦੇਖੋ ਉੱਪਰ, ਸਾਡਾ ਕੈਮਰੇ ਨਹੀਂ ਤਾਂ ਦਿਖਦਾ ਹੀ ਨਹੀਂ, ਉੱਚਾ ਕਾਫੀ। ਚਲੋ ਕੋਈ ਚੱਕਰ ਨਹੀਂ। ਟਾਈਮ ਵੱਜ ਗਏ ਦੋ ਵੱਜ ਗਏ ਅੱਠ ਮਿੰਟ। ਹੁਣ ਤੰਦਰੁਸਤ ਨੇ ਕਬੂਤਰ, ਹੁਣ ਸਾਡੇ ਸੈੱਟ ਨੇ, ਦੇਖ ਲਾ ਹਨਾ ਬਾਈ। ਗਰਮੀ ਬਹੁਤ ਤੀ। ਆਜੋ ਆਜੋ ਆਜੋ। ਲਓ ਵੀ ਮਿੱਤਰੋ, ਬੱਚਿਆਂ ਨੂੰ ਪਾ ਦਈਏ ਦਾਣੇ ਯਾਰ, ਭੁੱਖ ਮੰਨੀ ਜਾਂਦੇ ਨੇ। ਆਜੋ ਆਜੋ, ਵੈਰੀ ਗੁੱਡ ਵੈਰੀ ਗੁੱਡ। ਆਜੋ, ਕੋਈ ਨਹੀਂ, ਕੁਛ ਨਹੀਂ ਕਹਿੰਦਾ ਮੈਂ। ਬਸ ਬਸ ਬਸ, ਇਸੇ ਚਲੋ ਚਲੋ। ਲਓ ਵੀ ਢਾਂਗੀ ਤੇ ਬੰਨਣ ਲੱਗੇ ਆ ਹੁਣ ਕਬੂਤਰ, ਕਿਉਂਕਿ ਹਰੇ ਲਾਲ ਸਾਤੇ ਦਾ ਆ ਫਿਰਦਾ, ਇਹਨੂੰ ਤਾਰ ਲਈਏ ਹੁਣ। ਟਾਈਮ ਹੋ ਗਿਆ ਦੋ ਛਿਆਲੀ, ਦੋ ਛਿਆਲੀ ਹੋ ਗਏ। ਕੈਮਰਾ ਸਾਫ਼ ਕਰਦਾ ਪਹਿਲਾਂ। ਆ ਫਿਰਦਾ ਹਰਾ ਬੂਟਾ, ਹਰੀ ਪੂੰਛ ਕਿੱਥੇ ਗਿਆ? ਉਹ ਆਓ ਫਿਰਦਾ। ਤੇ ਟੂਸੇ ਢਿੱਡ ਵਾਲਾ
ਉਹ ਉੱਚੀ ਫਿਰਦੀ ਕਬੂਤਰੀ।
ਆਹ ਹਰੇ ਲਾਲ ਸਾਤੇ ਵਾਲਾ ਤਾਂ ਫੇਰ ਕੈੜਾ ਹੋ ਰਿਹਾ। ਤਾਰ ਲਓ ਵੀਰੇ ਇਹਨੂੰ ਹੁਣ ਨਾ, ਕਾਹਨੂੰ ਜ਼ੋਰ ਲੱਗ ਜੂਗਾ, ਟਾਈਮ ਬਹੁਤ ਹੋ ਗਿਆ।
ਤੇ ਉਹ ਕਬੂਤਰੀ ਵਾਲੀ ਕਿੱਥੇ ਆਹ ਫਿਰਦੀ ਆ ਉਹ ਤਾਂ, ਆਹ ਦੇਖੋ, ਉਹ ਨਹੀਂ ਮੂੰਹ ਥੱਲੇ ਨੂੰ ਕਰਦੀ ਹਲੇ। ਤਾਰ ਰਹੇ ਆ ਬਾਈ ਕਬੂਤਰ। ਆ ਲੰਡਰ ਉੜ ਗਿਆ। ਆਹ ਦੇਖ ਲਓ ਕਿਵੇਂ ਥਾਪੇ ਮਾਰਦੀ ਫਿਰਦੀ ਆ ਪੋਟੇ ਟੂਸੇ ਵਾਲੀ। ਸਾਤੇ ਵਾਲਾ ਹੁਣ ਉੱਚਾ ਹੋ ਗਿਆ ਇਹ ਤੋਂ ਵੀ, ਜਿਹਨੂੰ ਤਾਰਨਾ ਤਾਂ।
ਹਾਂ, ਉਹ ਉੱਚਾ।
ਆਹ ਬੈਠਾ ਬਾਈ ਕਬੂਤਰ ਜਿਹੜਾ ਆਇਆ ਹੋਇਆ, ਆਹ ਦੇਖ ਲਓ, ਸਿਰੇ ਹੀ ਗੱਲਬਾਤ ਆ। ਉਹਦੇ ਤਾਂ ਕਬੂਤਰ ਆਉਂਦੇ ਹੀ ਰਹਿੰਦੇ ਆ। ਅੱਜ ਵੀ ਵੀਰੇ ਨੇੜੇ ਤੇੜੇ ਬਾਜੀ ਹੋਊ ਹੋਊ ਕਿਤੇ ਹੈਗੀ ਆ,
ਹਾਂ, ਲੱਗਦਾ ਹੀ ਆਈ।
ਤਾਂ ਹੀ ਫਿਰ ਮੋਹਰਾਂ ਲੱਗੀਆਂ ਹੋਈਆਂ ਆਉਂਦੇ ਆ ਆਪਣੇ ਕੋਲ। ਪਰ ਸਾਡੇ ਕੋਲ ਮੰਗਣ ਕੋਈ ਆਉਂਦਾ ਨਹੀਂ, ਪਤਾ ਨਹੀਂ ਕਿਹਦੇ ਆਉਂਦੇ ਨੇ ਸਾਲੇ ਕਿਹਦੇ ਨਹੀਂ। ਆਹ ਬੈਠਾ ਹੁਣ ਦੇਖ ਲਓ, ਜਾਲ ਤੇ ਆ ਕੇ ਗਿਰਿਆ। ਜੱਦਾ ਹੀ ਬੈਠਾ, ਕੋਈ ਨਹੀਂ ਕਰਦੇ ਇਹਨੂੰ ਅੰਦਰ ਕਿਸੇ ਤਰੀਕੇ। ਆਇਆ ਵੀ ਆਜਾ। ਕਿੱਥੇ ਆ? ਆ ਗਿਆ ਲੈ ਵੀ ਹਰੇ ਲਾਲ ਸਾਤੇ ਦਾ। ਆਹ ਆ ਗਿਆ ਪੋਟੇ ਪੂੰਛ ਵਾਲਾ ਹੋ ਜਾਂਦਾ। ਆਹ ਦੇਖੋ, ਬਿਠਾਉਣੇ ਆ ਇਹਨਾਂ ਨੂੰ। ਆ ਆ ਗਈ ਪੋਟੇ ਟੂਸੇ ਵਾਲੀ, ਨਾਲ ਡੰਡਾ ਪਾਤਾ ਤਾ ਇਹਦੇ ਆਪਾਂ ਨੇ, ਹਰਾ ਡੰਡਾ। ਆ ਜਾਓ ਵੀ ਆ ਜਾਓ, ਆ ਜਾ ਰੇ, ਆਓ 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 ਆਓ। ਜ਼ੋਰ ਲੱਗਿਆ ਪਿਆ ਨਾ।
ਹੂੰ ਮੈਂ ਛਤਰੀ ਲੱਗ ਨਹੀਂ, ਕੱਪੜਾ ਉਹਦਾ ਹੋ ਗਿਆ। ਆਇਆ ਪੁੱਤ, ਆਇਆ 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 ਆਇਆ।
ਆ ਜਾ ਆ ਜਾ ਜੱਸੇ, ਇੱਧਰ ਹੋ ਜਾ,
ਆਇਆ ਆਇਆ। ਆਇਆ ਪੁੱਤ, ਆਇਆ ਆਇਆ।
ਕੁੰਡਾ ਖੋਲ ਦੇ।
ਆ
ਆ ਜਾਣ ਦੋ ਬਾਈ, ਦਿਖਾਉਣਾ ਤੁਹਾਨੂੰ ਮੈਂ।
ਆਇਆ ਆਇਆ
ਸਾਲੇ ਹਰਾਮੀ ਐ, ਇੱਕ ਦੂਏ ਤੋਂ ਲੇਟ ਬਹਿਣਾ ਚਾਹੁੰਦੇ ਨੇ ਹਨਾ।
ਆਇਆ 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 ਆ
ਟਾਈਮ ਦਿਖਾਉਣਾ ਤੁਹਾਨੂੰ ਇੱਕ ਮਿੰਟ ਮੈਂ। ਦੋ ਆ ਫਿਰਦੇ ਨੇ, ਤੀਆ ਉਹ ਫਿਰਦਾ, ਚੌਥਾ ਉਹ ਫਿਰਦਾ।
ਉਰੇ ਆਇਆ ਤੂੰ ਸਾਲਿਆ।
ਲੈ ਆ ਲੰਡਰ ਹੋਈਆਂ ਉੜੀਆਂ ਦਾ। ਕੋਈ ਨਾ ਹੁਣ ਭੜਕਾਈ ਮਰਾ ਵੀਰੇ। ਹਾਂ ਲੈ ਬਸ ਸਾਲਾ ਹੋਇਆ ਉਈਓ ਗੇੜੇ ਦੇਈ ਜਾਂਦਾ ਲੰਡਰ ਸਾਲਾ। ਜਿਹੜੇ ਉੱਡਦੇ ਆ ਸਵੇਰ ਦੇ ਉਹ ਬਹਿੰਦੇ ਨਹੀਂ। ਤਿੰਨ ਵੱਜ ਗਏ ਬਈ। ਕਬੂਤਰ ਦਾ ਬਾਈ ਫੇਰ ਮੁੜ ਗਏ। ਆ ਹੋ ਜਾਂਦਾ ਪੋਟੇ ਮੂੰਹ ਵਾਲਾ, ਪੋਟੇ ਟੂਸੇ ਵਾਲਾ, ਹਰੇ ਲਾਲ ਸਾਦੇ ਵਾਲਾ ਤਾਂ ਇਹਨਾਂ ਤੋਂ ਵੀ ਉੱਚਾ ਹੈਗਾ। ਹਾਂ ਉਹ ਕਿੱਧਰ ਆ, ਮਾੜਾ ਜਿਹਾ ਦਿਖਾਇਓ ਕਿਰਾ, ਕਿੱਥੇ ਗਿਆ? ਜੈਸੇ ਮਾਰੀ ਨਿਗਾ ਹਰੇ ਲਾਲ ਸਾਤੇ ਵਾਲਾ। ਇੱਕ ਮਿੰਟ ਬਾਈ ਦਿਖਾਉਣਾ ਤੁਹਾਨੂੰ ਮੈਂ, ਇੱਕ ਮਿੰਟ ਰੁਕੋ ਬਸ। ਉੱਚਾ ਹੋ ਗਿਆ ਤਾਂ ਉਹ ਖਾਸਾ।
ਆ ਜਾਂਦਾ ਜੀ।
ਕਿੱਥੇ? ਹਾਂ ਆ ਜਾਂਦਾ, ਆ ਜਾਂਦਾ ਹਰੇ ਲਾਲ ਸਾਤੇ ਵਾਲਾ। ਉੱਚੇ ਹੋ ਗਏ ਹੁਣ ਫੇਰ। ਅਸੀਂ ਜਾਨੂੰ ਮੋਟਰ ਤੇ ਗੇੜਾ ਕੱਢਿਆ ਈਏ। ਵੀਰਾ ਹੈਗਾ ਉਰੇ। ਟਾਈਮ ਹੋ ਗਿਆ ਤਿੰਨ ਵੱਜ ਕੇ ਸੱਤ ਮਿੰਟ। ਪਹੁੰਚ ਗਏ ਮੋਟਰ ਤੇ ਮਿੱਤਰੋ, ਚਾਹ ਰੋਟੀ ਲੈ ਕੇ। ਟਰੈਕਟਰ ਆ ਉਹ ਖੜਾ ਕੱਦੂ ਵਾਲਾ, ਜਨਰੇਟਰ ਵਾਲਾ ਖੜਾ, ਦੂਜਾ ਘਰ ਖੜਾ ਨਾ, ਤੀਜਾ ਘਰ ਖੜਾ ਸੱਚ, ਉਹ ਜੱਸੇ ਦਾ ਜਿਹਦੇ ਚੌੜੇ ਚੌੜੇ ਟਾਇਰ ਪਵਾਏ ਹੋਏ ਨੇ।
ਜਾਂਦੇ ਪਈ ਜਾਂਦੇ।
ਹੈ ਲੋ ਵੀ ਮਿੱਤਰੋ, ਮੋਟਰ ਤੋਂ ਆ ਕੇ ਨਹਾ ਧੋ ਕੇ ਹੋ ਗਏ ਰੈਡੀ। ਤੇ ਕਬੂਤਰ ਦੇਖੀਏ ਤਾਂ ਜਿਹੜਾ ਉਰੇ ਬੈਠਾ ਤਾ ਨਾ ਬਾਈ, ਉਹ ਅੜ ਗਿਆ ਕਿਤੇ। ਇੱਧਰ ਦੇਖ ਲੈਂਦੇ ਆ। ਹੂੰ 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 ਹੂੰ। ਨਾ ਉਰੇ ਵੀ ਨਹੀਂ ਕਿਤੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਐ ਆ ਗਿਆ। ਇੱਥੇ ਹੀ ਆ ਕੇ ਬਹਿਨੇ ਆ ਜਿਹੜਾ ਵੀ ਕਬੂਤਰ ਬਹਿੰਦਾ। ਖੋਲੀਏ, ਮੈਂ ਕਹਿੰਦਾ ਥੱਲੇ ਕਬੂਤਰ ਖੋਲੀਏ, ਖਬਰ ਆਏ ਜਾਵੇ। ਆ ਜਾਓ ਬਈ, ਦੇਖ ਲੈਂਦੇ ਆ ਕਬੂਤਰ ਬਾਹਰ ਨਿਕਲਿਆ ਏ, ਫੇਰ ਦੇਖ ਲੈਂਦੇ ਆ। ਆ ਬੈਠ ਗਿਆ, ਆ ਗਏ, ਦੇਖੀ ਜਾਊ ਜੇ ਆ ਗਿਆ। ਮੈਨੂੰ ਲੱਗਦਾ ਕਬੂਤਰ ਹੀ ਨਹੀਂ ਬਾਹਰ ਨਿਕਲਣੇ। ਕਬੂਤਰ ਕੱਢ ਤੇ ਬਾਹਰ। ਆ ਗਿਆ, ਆ ਗਿਆ, ਆ ਗਿਆ। ਉਹ ਬਹਿ ਗਿਆ, ਉਹ ਬਹਿ ਗਿਆ, ਉਹ ਦੇਖੋ, ਉਹ ਬੈਠਾ। ਖਬਰ ਆ ਜਾਵੇ ਥੱਲੇ। ਆਇਆ, ਆਇਆ, ਆਓ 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 ਆਓ, ਆਇਆ ਰੇ, ਆਇਆ, ਆਓ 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 ਆਓ। ਬੈਠਾ ਬਾਈ ਹਰੇ। ਹੋਰ ਕੱਢੇ ਆ ਬਾਈ ਥੋੜੇ ਜਿਹੇ ਕਬੂਤਰ। ਆਹ ਬੈਠਾ। ਚਲੋ ਦੇਖਦੇ ਆ ਇੱਧਰ ਬੱਚਾ ਇੱਕ ਇੱਧਰ ਉੱਧਰ ਹੋਇਆ ਹੋਇਆ, ਮੈਂ ਦੇਖ ਲਵਾਂ ਮਾੜਾ ਜਿਹਾ। ਉਹ ਸਾਲਿਆ, ਤੂੰ ਇੱਥੇ ਕੀ ਕਰਦਾ ਓਏ? ਹੈਂ, ਮਰਨਾ ਹੈ? ਇੱਥੇ ਬੈਠ, ਸਾਲਾ ਗੰਦ ਪਾਇਆ। ਆ ਜਾ ਜੇ ਆਉਣਾ ਹੈ। ਸਾਲਿਆ ਬੰਦ ਕਰਨਾ ਕਬੂਤਰ ਮੈਂ ਤੇਰੀ ਆਸ ਤੇ ਨਹੀਂ ਹੈਗਾ ਬਈ। ਕੋਸ਼ਿਸ਼ ਤਾਂ ਕਰਦਾ ਥੱਲੇ ਆਉਣ ਦੀ। ਟਾਈਮ ਵੀ ਬਹੁਤ ਹੋ ਗਿਆ, ਹਨੇਰਾ ਹੋ ਗਿਆ, ਕਰੀਏ ਬੰਦ ਇਹਨਾਂ ਨੂੰ। ਕਬੂਤਰ ਤਾਂ ਛੱਡੇ ਹੋਏ ਆ ਬਾਹਰ। ਆ ਜਾ ਸਾਲਿਆ ਜੇ ਆਉਣਾ। ਆ ਗਿਆ, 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 ਜਾਲ ਤੇ ਆ ਗਿਆ। ਉਹ ਕੋਠੇ ਤੇ ਆ ਗਿਆ, ਉਹ ਦੇਖੋ, ਉਹ ਕੋਠੇ ਤੇ ਆ ਗਿਆ। ਥੱਲੇ ਵੀ ਆ ਜਾ ਹੁਣ। ਇਹ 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 ਲੈ, ਹੁਣ ਆ ਬੈਠ ਗਿਆ ਜਾਲ ਤੇ। ਥੱਲੇ ਆਉਣਾ ਆ ਜਾ ਨੇ ਸਾਲਾ, ਮੈਂ ਬੰਦ ਕਰ ਦੇਣੇ ਆ। ਜਾ ਜਿਹਦੇ ਜਾਣਾ। ਆ ਬਹਿ ਗਿਆ ਮੂਹਰੇ ਹੁਣ ਜਾਲ ਤੇ, ਆ ਬੈਠ ਗਿਆ। ਛੱਤੀ ਟਿਕਾਣੇ ਬਦਲਦਾ ਸਾਲਾ। ਆ ਯਾਰ, ਆਇਆ, ਆਓ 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 ਆਓ, ਆ ਜਾ ਕਿ ਰਾਤ ਨੂੰ ਫੜੀਏ ਹਨੇਰੇ 'ਚ ਫਿਰ। ਉਹ ਯਾਰ, ਇਹ ਤਾਂ ਸਾਲਾ ਇੱਥੇ ਹੀ ਖਾਜ ਹੀ ਕਰਨ ਲੱਗ ਗਿਆ ਫੰਗਾਂ ਤੇ। ਆ ਜਾ ਥੱਲੇ ਸਾਲਾ, ਐਂ ਦੇਖਦਾ ਜਿਵੇਂ ਖਾ ਜੂ, ਲੇਟ ਕਰਾਊਗਾ ਬਾਈ। ਇਹ ਨਹੀਂ ਆਉਂਦਾ, ਮੈਨੂੰ ਵੀ ਲੇਟ ਕਰਾਈ ਜਾਂਦਾ। ਮੈਂ ਗੇਟ ਖੋਲਣ ਲੱਗਿਆ, ਖੋਲਦਾ ਗੇਟ।
ਖੋਲਤਾ ਮੈਂ ਤਾਂ ਗੇਟ, ਜਾਂਦਾ ਸਾਲਾ ਜਿਹਦਾ ਹੈਗਾ ਜਾਵੇ। ਭੈਣ ਚੋ ਲੇਟ ਕਰਾਤਾ ਉਈਓ, ਉਤਰਦਾ ਨਹੀਂ ਸਾਲਾ, ਵਾਸਤਾ ਨਹੀਂ। ਚਲੋ ਵੀ ਚਲੋ ਤੁਸੀਂ ਅੰਦਰ ਚਲੋ। ਇਹ ਤਾਂ ਗਏ, ਆ ਬੈਠਾ, ਰਾਤ ਨੂੰ ਦੇਖਾਂਗੇ ਹੁਣ ਇਹਨੂੰ। ਬਾਈ ਬਿੱਲੀ ਬੈਠੀ ਤੀ ਹੁਣੇ ਉਰੇ, ਕਬੂਤਰ ਮੇਰੇ ਹਿਸਾਬ ਨਾਲ ਲੈ ਗਈ ਬਿੱਲੀ ਸ਼ਾਇਦ, ਜਾਂ ਉੜ ਗਿਆ ਹੁਣ, ਕਿਉਂਕਿ ਪਹਿਲਾਂ ਇੱਥੇ ਹੀ ਬੈਠਾ ਤਾ। ਮੈਂ ਵੀਹ ਮਿੰਟ ਪਹਿਲਾਂ ਆ ਕੇ ਗਿਆ, ਹੁਣ ਇੱਥੇ ਦਿਖ ਨਹੀਂ ਰਿਹਾ ਕਿਤੇ। ਜਾਂ ਉੱਥੇ ਤਾਂ ਨਹੀਂ ਕਿਤੇ? ਨਾ, ਉੱਧਰ ਤਾਂ ਹੈ ਨਹੀਂ ਕਿਤੇ। ਚਲੋ ਕਿਸਮਤ ਚੰਗੀ ਤੀ ਜੇ ਆ ਜਾਂਦਾ ਸਾਲਾ ਉਰੇ। ਕੋਈ ਨਹੀਂ, ਮਿਲਦੇ ਆ ਅਗਲੇ ਵਲੌਗ 'ਚ। ਹੁਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।